ਬਟਾਲਾ ਚ ਰੇਲਵੇ ਰੋਡ ਤੇ ਬੀਤੇ 2 ਦਿਨ ਪਹਿਲਾ ਇੱਕ ਫੈਕਟਰੀ ਚ ਚੋਰਾ ਨੇ ਉੱਚੀਆਂ ਕੰਦਾ ਟਾਪ ਕੇ ਦਾਖਲ ਹੋ ਚੋਰੀ ਨੂੰ ਅੰਜਾਮ ਦਿੱਤਾ ਤਾਂ ਉਸ ਮੌਕੇ ਤੇ ਪੁਲਿਸ ਦੇ ਅਧਿਕਾਰੀ ਵੀ ਮੌਕਾ ਵੇਖਣ ਪਹੁੰਚੇ ਲੇਕਿਨ ਚੋਰਾ ਦੇ ਹੌਸਲੇ ਇਨੇ ਬੁਲੰਦ ਹਨ ਕਿ ਉਹਨਾਂ ਨੂੰ ਜਿਵੇਂ ਕਿਸੇ ਦਾ ਡਰ ਨਹੀਂ 2 ਦਿਨ ਬਾਅਦ ਅੱਜ ਫਿਰ ਚੋਰਾਵਲੋ ਉਸੇ ਹੀ ਫੈਕਟਰੀ ਨੂੰ ਦੁਬਾਰਾ ਨਿਸ਼ਾਨਾ ਬਣਾਇਆ ਗਿਆ ਅਤੇ ਹੈਰਾਨ ਕਰਨ ਵਾਲੀ ਗੱਲ ਹੈ ਕਿ 10 ਦਿਨਾਂ ਚ ਇਸੇ ਫੈਕਟਰੀ ਚ ਇਹ ਤੀਸਰੀ ਵਾਰਦਾਤ ਹੈ ਨਰੇਸ਼ ਸਾਨਨ ਨਰੇਸ਼ ਜੀ ਕਿੱਥੇ ਤੁਹਾਡੀ ਫੈਕਟਰੀ ਹੈ ਔਰ ਕਿਦਾਂ ਚੋਰੀ ਬਣੀ ਤੁਹਾਡਾ ਰਾਜਾ ਫਾਉਂਡਰੀ ਰੇਲਵੇ ਰੋਡ ਬਟਾਲਾ ਇਹ ਦਸਾਂ ਦਿਨਾਂ ਦੇ ਵਿੱਚ ਸਾਡੇ ਇਥੇ ਅੰਦਰ ਤੀਸਰੀ ਚੋਰੀ ਹੋ ਗਈ ਹੈ ਦੋ ਚੋਰੀਆਂ ਸਾਡੇ ਪੜੋਸਚ ਵੀ ਇਹਨਾਂ ਦੌਰਾਨ ਹੋਈਆਂ ਪਹਿਲੀ ਚੋਰੀ 15 ਤਰੀਕ ਦੀ ਰਾਤ ਨੂੰ ਹੋਈ ਹੈ ਦੂਸਰੀ ਚੋਰੀ 26 ਤਰੀਕ ਨੂੰ ਹੋਈ ਹੈ ਤੀਸਰੀ ਚੋਰੀ 27 ਤਰੀਕ ਨੂੰ ਹੋ ਗਈ ਹੈ ਚੋਰਾਂ ਦਾ ਨੂੰ ਕਿਸੇ ਕਿਸਮ ਦਾ ਕੋਈ ਡਰ ਨਹੀਂ ਸਾਰੇ ਪੁਲਿਸ ਆਪਣੇ ਡੀਐਸਪੀ ਸਾਹਿਬ ਵੀ ਇੱਥੇ ਕੱਲ ਹੋ ਗਏ ਆ ਸਵੇਰੇ ਐਸਐਚਓ ਸਾਹਿਬ ਵੀ ਹੋ ਗਏ ਆ ਲੇਕਿਨ ਇਹਦੇ باوجود ਚੋਰ ਫੇਰ ਆ ਗਏ ਅੰਦਰ ਉਹ ਸਾਰਾ ਧਾਰਾ ਤੁਰਾ ਵੜ ਕੇ ਸਾਰਾ ਕੋਈ ਕੰਮ ਸਾਡਾ ਬੰਦ ਕਰਕੇ ਚਲ ਗਏ ਆ ਜੇ ਇਦਾਂ ਹੀ ਐਡਮਿਨਿਸਟ੍ਰੇਸ਼ਨ ਚੱਲਨੀ ਹੈ ਤੇ ਫੇਰ ਅਸੀਂ ਕੰਮ ਪਕਾ ਬੰਦ ਕਰਕੇ ਚਾਬੀਆਂ ਦੇ ਦੰਨੇ ਅਸੀਂ ਲੋਨ ਦੇ ਉੱਤੇ ਫੈਕਟਰੀਆਂ ਚੁੱਕੀਆਂ ਕਿੰਨਾ ਕੁ ਨੁਕਸਾਨ ਅਸੀਂ ਚੱਲੀ ਹੈ ਇੱਕ ਬੰਨੇ ਉਹ ਕਹਿ ਦਿੰਦੇ ਜੀ ਅਸੀਂ ਫੋਨ ਕਰਦੇ ਆ ਕਿ ਚੋਰੀ ਹੋ ਗਈ ਹੈ ਤੇ ਉਹ ਬੇਹਿਸਾਬ ਸਾਡਾ ਕੰਮ ਦਾ ਲਾਸ ਬਹੁਤ ਜ਼ਿਆਦਾ ਹੋ ਗਿਆ ਸਮਾਨ ਦਾ ਲਾਸ ਬਹੁਤ ਜ਼ਿਆਦਾ ਸਾਰੀਆਂ ਮਸ਼ੀਨਾਂ ਦੀਆਂ ਫੇਰ ਤੀਸਰੀ ਵਾਰੀ ਤਾਰਾਂ ਫੇਰ ਵੱਢ ਕੇ ਲੱਗੇ ਆ ਹੋਰ ਸਮਾਨ ਵੀ ਨਾਲ ਚੋਕੇ ਲੱਗੇ ਆ ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ ਵਾ ਕਿੱਦਾਂ ਅਸੀਂ ਕੰਮ ਚਲਾਵਾਂਗੇ ਕੋਈ ਸੀਸੀਟੀਵੀ ਹੈਗੀ ਬਿਲਕੁਲ ਸੀਸੀਟੀਵੀ ਦੀ ਫੁਟੇਜ ਹੈਗੀ ਹੈ ਜੀ ਦਿੱਤੀ ਵੀ ਅਗੇ ਹੁਣ ਵੀ ਰੀਸੈਂਟਲੀ ਫੇਰ ਸਾਰੀ ਸੀਸੀਟੀਵੀ ਦੀ ਹੈਗੀ ਹੈ ਚੋਰ ਤਾਰਾਂ ਵੀ ਤੋੜ ਜਾਂਦੇ ਆ ਲੇਕਿਨ ਕਲੀਅਰ ਕੱਟ ਸੀਸੀਟੀਵੀ ਦੀ ਫੁਟੇਜ ਹੁੰਦੇ باوجود ਵੀ ਕੁਝ ਨਹੀਂ ਹੋ ਪ ਰਿਹਾ ਜੀ ਬਿਲਕੁਲ ਇਹੋ ਹੀ ਲੱਗ ਰਿਹਾ ਜੀ ਅਸੀਂ ਉਹਨਾਂ ਕਿਦਾਂ ਸਵੇਰੇ ਕੰਮ ਕਰਾਈਏ ਤੇ ਰਾਤ ਨੂੰ ਅੰਦਰ ਸੋਈਏ ਦੇ ਕੀਏ ਕਿ ਚੋਰ ਰਾਤੀ ਆਂਦਾ ਸਵੇਰੇ ਆਂਦਾ ਅੱਗੋਂ ਦੀ ਗੇਟ ਬੰਦ ਹੈ ਪਿੱਛੋਂ ਦੀ ਆਂਦਾ ਵਾ ਤੇ ਅਸੀਂ ਕਿੱਥੋਂ ਕਰੀਏ ਨਾ ਕੋਈ ਅੱਜ ਜਿਹੜੀ ਘਟਨਾ ਕਿੰਨੇ ਵਜੇ ਦੀ ਹੈ ਇਹ ਘਟਨਾ ਸਵੇਰੇ ਕੋਈ 7:30 ਤੋਂ ਲੈ ਕੇ ਤੇ 8:00 8:00 ਵਜੇ ਦੇ ਵਿੱਚ ਉਹਨਾਂ ਨੇ ਚੋਰੀ ਕੀਤੀ ਹੈ ਦਿਨ ਦਿਹਾੜੇ ਲਾਈਟ ਦੇ ਵਿੱਚ ਚੋਰੀ ਹੋ ਰਹੀਆਂ ਸਾਰਾ ਕੁਝ ਆ ਗਿਆ ਹੋਇਆ ਅਸੀਂ ਦੇ ਵੀ ਦਿੱਤਾ ਸਾਰਾ ਕੁਝ ਪੁਲਿਸ ਦਾ ਡਰ ਬਿਲਕੁਲ ਕਿਸੇ ਕਿਸਮ ਦਾ ਡਰ ਖੌਫ ਹੁੰਦਾ ਤੇ ਜਿੱਦਾਂ ਕੱਲ ਪੁਲਿਸ ਵੀ ਆਈ ਆ ਸਾਰਾ ਕੁਝ ਹੋਇਆ ਤੇ ਬੰਦਾ ਕੋਈ ਫੈਮ ਜਾਂਦਾ ਡਰ ਜਾਂਦਾ ਵੈ ਉਹਨਾਂ ਨੂੰ ਕਿਸੇ ਕਿਸਮ ਦਾ ਕੋਈ ਡਰ ਨਹੀਂ ਉਹਦੇ باوجود ਬਾਰ ਬਾਰ ਚੋਰੀਆਂ ਇੱਕੋ ਥਾਂ ਤੇ ਹੋ ਰਹੀਆਂ ਸ਼ੋਰ ਸ਼ਰ ਵਿੱਚ ਵੀ ਚੋਰੀਆਂ ਹੋ ਰਹੀਆਂ ਤੇ ਬਹੁਤ ਜ਼ਿਆਦਾ ਪੋਜੀਸ਼ਨ ਖਰਾਬ ਹੈ